ਸਾਥੀਓ, ਅਸੀਂ ਪਹੁੰਚੇ ਹਾਂ ਅੱਜ ਰੋਹਤਕ ਜ਼ਿਲ੍ਹੇ ਦੇ ਲੱਖੋ ਮਾਜਰਾ ਪਿੰਡ ਦੇ ਵਿੱਚ, ਤੇ ਜਿੱਥੇ ਇਹਨਾਂ ਨੇ ਕਿਸਾਨ ਵੀਰਾਂ ਨੇ ਲੰਗਰ ਲਾਇਆ ਹੈ। ਬਿਸਕੁਟ, ਚਾਹ, ਪੀਸ, ਲੱਡੂ, ਮੱਠੀ, ਲੱਸੀ, ਰੋਟੀ, ਸਬਜ਼ੀ। ਤਾਂ ਸਾਰਿਆਂ ਨੂੰ ਰਸਤੇ ਦੇ ਵਿੱਚ ਰੋਕ ਰੋਕ ਕੇ ਦੋ ਵਲੰਟੀਅਰ ਖੜੇ ਹੈ ਜਿਹੜੇ ਦਿੱਲੀ ਤੋਂ ਆ ਰਹੀ ਹੈ ਸੰਗਤ ਜਾਂ ਜਾ ਰਹੀ ਹੈਗੀ। ਇੱਥੇ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਮੰਜੀ ਸਾਹਿਬ ਸੁਸ਼ੋਭਿਤ ਹੈ। ਤੋ ਸਾਰੇ ਇੱਥੇ ਰਸਤੇ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਹੈਗਾ ਲੰਗਰ ਲਾਇਆ। ਇਹ ਦੇਖੋ ਦੇਗੇ, ਸਿਲੰਡਰ, ਉਧਰ ਸਾਡੀਆਂ ਮਾਵਾਂ ਰੋਟੀ ਵੀ ਲਾਹ ਰਹੀਆਂ ਨੇ। ਲੋ ਚੱਲ ਰਿਹਾ ਹੈ, ਮਾਵਾਂ ਰੋਟੀ ਪਕਾ ਰਹੀ ਹੈ। ਭੈਣਾਂ, ਤੁਹਾਡੀ ਕਰਾਉਣੇ ਆ ਗੱਲਬਾਤ ਬਜ਼ੁਰਗਾਂ ਦੇ ਨਾਮ। ਤੁਸੀਂ ਬੈਠੋ ਜੀ, ਤੁਸੀਂ ਬੈਠੋ ਜੀ, ਤੁਹਾਡੀ ਵੀਡੀਓ ਬਣਾਉਣੀ ਹੈ।
कोई बात नहीं, खड़े, हम खड़े हैं।
ਹਾਂਜੀ, ਹਾਂਜੀ।
ਤੁਸੀਂ ਪਾਓ, ਤੁਸੀਂ ਪਾਓ।
ਹਾਂਜੀ, ਹਾਂਜੀ।
ਆਹ ਕੀ ਗੱਲ ਕਰਨੀ ਹੈਗੀ? ਤੁਸੀਂ ਪਾਓ।
ਇਹ ਸਾਡੇ
ਆਰਾਮ ਨਾਲ ਪਾਓ।
ਬਜ਼ੁਰਗ ਬੈਠੇ ਨੇ, ਸਾਰਿਆਂ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਹਾਂ।
ਗੁਰਦੁਆਰਾ ਹੈ ਮੰਜੀ ਸਾਹਿਬ।
ਬਾਪੂ ਜੀ, क्या नाम है आपका?
ਤਾਰਾਚੰਦ।
ਹੈ ਜੀ?
ਤਾਰਾਚੰਦ, ਤਾਰਾਚੰਦ।
ਦਰ ਸਿੰਘ।
ਤਾਰਾਚੰਦ।
ਦਾਰਾ ਸਿੱਧ। ਹਾਂ, ਤੇ ਆਪ ਇੱਥੇ ਕਿਹੜੇ ਜ਼ਿਲ੍ਹੇ ਤੇ ਬਿਲੋਂਗ ਕਰਦੇ ਹੈ? ਕਿਹੜਾ ਗਾਂਵ ਹੈ ਆਪਕਾ?
ਲਾਖਣ ਮਾਜਰਾ।
ਲਾਖਣ ਮਾਜਰਾ। ਜ਼ਿਲ੍ਹਾ ਰੋਹਤਕ। ਤੇ ਆਪ कै ਦਿਨ ਹੋ ਗਏ ਜੀ ਇੱਥੇ ਲੰਗਰ ਚੱਲਦੇ ਨੂੰ?
26 तारीख को लगा था, 26 तारीख से।
26 ਤਰੀਕ ਸੇ। ਤੇ ਔਰ ਅਸੀਂ ਦਿੱਲੀ ਤੋਂ ਵਾਪਸੀ ਆ ਰਹੇ ਸੀਗੇ, ਦਿੱਲੀ ਦੇ ਵਿੱਚ ਵੀ ਹਰਿਆਣੇ ਦੇ ਹੈਗੇ ਨੇ ਜਿਹੜੇ ਕਿਸਾਨ, ਟਰੈਕਟਰਾਂ ਦੇ ਉੱਤੇ ਫਲ, ਸਬਜ਼ੀ, ਦੁੱਧ, ਦਹੀਂ, ਆਟਾ ਸਭ ਪਹੁੰਚਾ ਰਹੇ ਆ।
ਹਾਂਜੀ, ਹਾਂਜੀ।
ਤੇ ਆਪ ਵੀ ਮਤਲਬ ਜਿਹੜਾ ਇਹ ਕਿਤਨਾ ਦਿਨ ਚੱਲੇਗਾ ਲੰਗਰ ਆਪਕਾ ਇਹ?
ये इतने वापसी नहीं आ लेंगे, इतने तक चलेगा।
ਜਿੰਨੇ ਚਿਰ ਮੋਦੀ ਨੂੰ ਯਾਨੀ ਦਿੱਲੀ ਨੂੰ ਹਰਾ
6 महीने हो जाओ, चलेगा।
ਹਾਂ, ਇਤਿਹਾਸ ਦੱਸਦਾ ਹੈਗਾ ਵੀ ਦਿੱਲੀ ਆ ਜਿਹੜੀ, ਉਹ ਪੰਜਾਬ ਦੇ ਤੇ ਮਤਲਬ ਆਪਣੇ ਸਟੇਟ ਨੇ, ਹਰਿਆਣਾ ਛੋਟਾ ਭਾਈ ਹੈ।
सरदार जी, ऐसा है, हमारे भाई जब तक वापस नहीं आएंगे, तब तक यहीं हम।
ਇੱਥੇ ਲੰਗਰ ਚੱਲੇਗਾ।
हमारे भाई हो।
ਹਾਂ, ਤੇ ਇਤਿਹਾਸ ਮੈਂ ਲਿਖਿਆ ਵੀ ਦਿੱਲੀ ਹੈ ਜਿਹੜੀ, ਉਹ 19 ਵਾਰ, 18 ਵਾਰ ਜਿੱਤੀ ਹੈ ਤੇ ਹੁਣ 19ਵੀਂ ਵਾਰੀ ਆਪਾਂ ਦਿੱਲੀ ਨਾਲ ਪੰਗਾ ਫੇਰ ਲਿਆ।
पंजाब ही ले आएगा फिर भी, हरियाणा पंजाब एक ही है।
ਹਾਂ, ਤੈਨੂੰ ਵੀ ਲੱਗਦਾ ਵੀ ਜਿੱਤਾਂਗੇ?
बिल्कुल जीतेंगे।
ਜਿੱਤਾਂਗੇ। ਹਾਂ, ਠੀਕ ਹੈ ਜੀ। ਹਾਂ, ਦੋ ਕੁ ਨਾਅਰੇ ਲਾ ਦਿਓ, ਇੱਥੇ ਹੀ ਲਾ ਦਿਓ ਬਸ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ, ਤੁਸੀਂ ਨਾਅਰੇ ਲਾਓ।
किसान एकता जिंदाबाद! किसान एकता जिंदाबाद!
ਦੇਖੋ ਸਾਥੀਓ, ਸਾਰੇ ਨਾਅਰੇ ਵੀ ਲਾ ਰਹੇ, ਇੱਧਰਲੀ ਸਾਈਡ ਰੋਟੀ ਵੀ ਖਾ ਰਹੇ ਨੇ ਵੀਰ। ਹਾਂ।
ਵੀਰ ਜੀ, ਕਿਹੜੇ ਜ਼ਿਲ੍ਹੇ ਤੋਂ ਆਏ ਹੋ ਆਪ?
ਪਟਿਆਲਾ ਜੀ, ਪਟਿਆਲਾ ਵੀਰੇ।
ਪਟਿਆਲਾ। ਕਿਹੜੇ ਗਰੁੱਪ ਨੂੰ ਬਿਲੋਂਗ ਕਰਦੇ ਵੀਰ ਜੀ?
ਉਗਰਾਹਾਂ ਗਰੁੱਪ।
ਉਗਰਾਹਾਂ ਗਰੁੱਪ ਨੂੰ। ਸਾਥੀਓ, ਜਿਹੜਾ ਇਹ ਲੰਗਰ ਲਾਇਆ ਇਹਨਾਂ ਵੀਰਾਂ ਨੇ ਇੱਥੇ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਾਈ ਜੀ, ਬਹੁਤ ਸਾਥ ਦੇ ਰਹੇ ਆ ਹਰਿਆਣਾ ਵਾਲੇ ਭਰਾ ਸਾਡੇ। ਸਾਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਵੀ ਪੰਜਾਬ ਚ ਆ ਕੇ ਹਰਿਆਣੇ ਚ।
ਠੀਕ ਹੈ ਜੀ।
ਜਿੱਥੇ ਆਪਣਾ ਸਟੇ ਰੁਕਿਆ ਹੋਇਆ ਬਾਰਡਰ ਤੇ ਬਹਾਦਰਗੜ੍ਹ ਲਾਗੇ, ਉੱਥੇ ਵੀ ਮਤਲਬ ਪੂਰਾ ਫੁੱਲ ਸਮਰਥਨ ਦੇ ਰਹੀ ਆ ਮਤਲਬ।
ਠੀਕ ਹੈ ਜੀ।
ਟਰਾਲੀਆਂ ਦਾ ਮਤਲਬ ਰਾਸ਼ਨ ਤਾਂ ਇੰਨਾ ਕੁ ਪਹੁੰਚਾਤਾ ਵੀ ਮਤਲਬ ਵਾਧੂ, 6 ਮਹੀਨੇ ਮਤਲਬ ਸਾਨੂੰ ਜਿਹੜੇ ਆਹੀ ਰਾਸ਼ਨ ਖੜਿਆ ਸਾਡਾ ਤੱਕ ਖੁੱਲ੍ਹਾ ਹੀ ਨਹੀਂ।
ਠੀਕ ਹੈ।
ਭਰਾਵਾਂ ਨੇ ਇੰਨਾ ਸਹਿਯੋਗ ਦੇ ਦਿੱਤਾ ਮਤਲਬ ਹਰਿਆਣੇ ਵਾਲੇ ਵੀਰਾਂ ਨੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਇਤਿਹਾਸ ਦੇ ਵਿੱਚ ਵੀਰ ਜੀ ਪੜ੍ਹਿਆ ਕਿ ਵੀ ਦਿੱਲੀ ਪੰਜਾਬੀਆਂ ਨੇ 18 ਵਾਰ ਜਿੱਤੀ ਹੈ ਤੋਂ ਪਹਿਲਾਂ, ਅਹਿਮਦ ਸ਼ਾਹ ਅਬਦਾਲੀ ਵਰਗਿਆਂ ਤੋਂ ਲੈ ਕੇ, ਤੇ 19ਵੀਂ ਵਾਰ ਦਿੱਲੀ ਨਾਲ ਮੱਥਾ ਲਾਇਆ। ਕੀ ਲੱਗਦਾ ਵੀ ਐਤਕੀ ਆਪਾਂ ਜਿੱਤਾਂਗੇ?
ਜਿੱਤਾਂਗੇ ਜੀ, ਜਿੱਤਾਂਗੇ, ਬਿਲਕੁਲ ਜਿੱਤਾਂਗੇ ਜੀ।
ਮਤਲਬ।
ਠੀਕ ਹੈ ਜੀ। ਸਾਥੀਓ, ਇੱਕ ਨਾਰਾ, ਕਿਸਾਨ ਏਕਤਾ ਜਿੰਦਾਬਾਦ ਦਾ।
ਏਕਤਾ।
ਕਿਸਾਨ ਏਕਤਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ। ਸਾਥੀਓ, ਵੀਡੀਓ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰ ਦੇਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਥੀ Lakhvir singh dulamsar।